ਸਰ ਸ਼੍ਰੀ ਕਾਲ ਤੁਸੀਂ ਦੇਖ ਰਹੇ ਹੋ ਅਖੰਡ ਲੋਕ ਤੇ ਗੱਲ ਕੀਤੀ ਜਾਵੇ ਪੰਜਾਬ ਦੀ ਨੌਜਵਾਨ ਪੀੜੀ ਨੂੰ ਲੈ ਕੇ ਪੰਜਾਬ ਦੀ ਨੌਜਵਾਨ ਪੀੜੀ ਜੋ ਕਿ ਲਗਾਤਾਰ ਬਾਹਰ ਦਾ ਰੁਖ ਕਰ ਰਹੀ ਹੈ ਮਾਪੇ ਵੀ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਦੇ ਵਾਸਤੇ ਹਰ ਇੱਕ ਤਰੀਕੇ ਦਾ ਕਦਮ ਚੁੱਕ ਰਹੇ ਨੇ ਇਥੋਂ ਤੱਕ ਕਿ ਕਰਜ਼ਾ ਚੁੱਕ ਕੇ ਵੀ ਆਪਣੇ ਬੱਚਿਆਂ ਨੂੰ ਬਾਹਰ भेजा ਜਾ ਰਿਹਾ ਪਰ ਕਈ ਬੱਚੇ ਤਾਂ ਬਾਹਰ ਜਾ ਕੇ ਸੈੱਟ ਹੋ ਜਾਂਦੇ ਨੇ ਪਰ ਕਈਆਂ ਦੇ ਨਾਲ ਅਜਹੀ ਅਣਹੋਣੀ ਹੋ ਜਾਂਦੀ ਹੈ ਕਿ ਪਿੱਛੇ ਖਬਰ ਸੁਣ ਕੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ ਅਜਿਹਾ ਹੀ ਬਾਣਾ ਵਾਪਰਿਆ ਨਾਬਾ ਦੇ ਇੱਕ ਕਿਸਾਨ ਦੇ ਨਾਲ ਜਿਸ ਨੇ ਕੀ ਕਰਜਾ ਚੁੱਕਿਆ ਆਪਣੀ 23 ਸਾਲਾਂ ਦੀ ਧੀ ਕਹਿੰਦਾ ਭੇਜੀ ਸੀ ਤਾਂ ਉੱਥੇ ਜਾ ਕੇ ਉਸ ਦੀ ਮੌਤ ਹੋ ਗਈ ਤਾਂ ਜਦੋਂ ਮਾਪਿਆਂ ਨੂੰ ਇਸ ਖਬਰ ਦਾ ਪਤਾ ਲੱਗਿਆ ਤਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਤੱਪੇ ਦਿੱਤੇ ਪਰਿਵਾਰ ਨੇ ਦੱਸਿਆ ਕਿ ਆਖਰ ਉਹਨਾਂ ਦੀ ਧੀ ਦੇ ਨਾਲ ਉੱਥੇ ਅਜੀਹਾ ਕੀ ਹੋਇਆ ਕਿ ਉਹਦੀ ਮੌਤ ਹੋ ਗਈ ਕੀ ਹੋਇਆ ਕਿੱਦਾਂ ਤੁਹਾਨੂੰ ਪਤਾ ਲੱਗਿਆ ਬੇਟੀ ਬਾਰੇ ਮੇਟੀ ਬਾਰੇ ਵੀਰ ਜੀ ਇਦਨ ਫੋਨ ਆਇਆ ਸੀ ਉਹਦਾ ਕਾਨਫਰੈਂਸ ਤੇ ਲਾ ਰਹੀ ਸੀ ਸਾਨੂੰ ਅਸੀਂ ਆਨਲਾਈਨ ਨਹੀਂ ਸੀ ਹੈਗੇ ਜੀ ਦੋਨਾਂ ਮੇਰਾ ਫੋਨ ਨਾਲ ਰਿਸ਼ਤੇਦਾਰੀ ਚ ਫੋਨ ਆ ਰਿਹਾ ਸੀ ਜੀ ਉਹਦਾ ਉਹ ਮੁੰਡੇ ਨੇ ਜਰ ਕਿਚਨ ਚ ਖਾਣਾ ਬਣਾਉਣ ਗਈ ਜੀ ਉਹ ਡਿਗਪੀਕ ਲੱਗ ਤਾ ਉਤਰੋਂ ਆਵਾਜ਼ ਆਈ ਵੀ ਕੁੜੀ ਡਿਗਪੀ ਕੁੜੀ ਡਿਗਪੀ ਜੀ ਉਹਨਾਂ ਨੇ ਜਾ ਕੇ ਮੁੰਡੇ ਨੇ ਮੈਨੂੰ ਫੋਨ ਕਰਿਆ ਕਹਿੰਨਾ ਅੰਕਲ ਜੀ ਵੀ ਤੇ ਨਵਦੀਪ ਡਿੱਗੀ ਸਾਨੂੰ ਪਤਾ ਮਗਾ ਰਜੇ ਵੀ ਸਾਨੂੰ ਨਹੀਂ ਪਤਾ ਇਹਦੇ ਬਾਰੇ ਹੈਗਾ ਵੀ ਕੀ ਗੱਲ ਹੋਈ ਆ ਉਸ ਤੋਂ ਬਾਅਦ ਜੀ ਅਸੀਂ ਫੋਨ ਲਾਇਆ ਉਹਨਾਂ ਨੇ ਘਰ ਵਾਲੇ ਨੇ ਚੱਕਿਆ ਉਹ ਕਹਿੰਦੇ ਜੀ ਵੀ ਅੰਕਲ ਜੀ ਵੀ ਬਹੁਤ ਸੀਰੀਅਸ ਹਨ ਨਵਦੀਪ ਮੈਨੂੰ ਹਸਪੀਟਲ ਲੈ ਕੇ ਚਲੇ ਗਏ ਜੀ ਉਸ ਤੋਂ ਬਾਅਦ ਜੀ ਉੱਥੇ ਜਾ ਕੇ ਉਹਨਾਂ ਨੇ ਟ੍ਰੀਟਮੈਂਟ ਕੀਤਾ ਜੀ ਸਾਨੂੰ ਟੈਸਟਾਂ ਤੋਂ ਬਾਅਦ ਉਹਨਾਂ ਨੇ ਦੱਸਿਆ ਵੀ ਇਹ ਇੱਕ ਲੱਤ 'ਚ ਕਲਾਉਡ ਸੀ ਜੀ ਇੱਕ ਵੀ ਗੁਰਦੇ 'ਚ ਕਲਾਉਡ ਚਲੇ ਗਿਆ ਵੀ ਉਹਦੇ ਕਰਕੇ ਜਿਹੜੀ ਹਾਰਟ ਬੀਟ ਤਿੰਨ ਵਾਰ ਰੁਕ ਚੁੱਕੀ ਹੈ ਜੀ ਤੇ ਜੀ ਉਹ ਤੋਂ ਬਾਅਦ ਚ ਦੂਜੇ ਦਿਨ ਜਦੋਂ ਉਹਨੂੰ ਬੱਚੇ ਮਿਲਣ ਗਏ ਉਹਨਾਂ ਨੂੰ ਪਹਿਚਾਨ ਰਹੀ ਸੀ ਜੀ ਆਹ ਹਾਲ ਤਾਂ ਠੀਕ ਸੀ ਮੂੰਹ ਚ ਪਾਇ ਪਾਇ ਤੇ ਪਰ ਉਹਦਾ ਕਰਕੇ ਬੋਲ ਨਹੀਂਤੀ ਪਾਉਂਦੀ ਹੈਗੀ ਜੀ ਉਹ ਤੋਂ ਬਾਅਦ ਜੀ ਜਿਹੜੇ ਉਹਨਾਂ ਨੇ ਕਲਾਉਡ ਖੋਣ ਤੋਂ ਕਹਿੰਦੇ ਸੀ ਵੀ ਕੋਈ ਮੈਡੀਸਨ ਦਿੱਤੀ ਹੈ ਜੀ ਉਹਦੇ ਨਾਲ ਜੀ ਉਹਦਾ ਜਿਹੜੀ ਦਿੜ ਬ੍ਰੇਨ ਦੀ ਨਾਲੀ ਸੀ ਉਹ ਫਟ ਗਈ ਜੀ ਉਹ ਤੋਂ ਬਾਅਦ ਜੀ ਸਾਨੂੰ ਰਾਤ ਨੂੰ ਫੋਨ ਆਇਆ ਜੀ ਉਹ ਕਹਿੰਦੇ ਵੀ ਆਪਰੇਸ਼ਨ ਹੋਊਗਾ ਵੀ 50 50 ਚਾਂਸ ਨੇ ਵਿੱਚ ਕੋਈ ਚਾਂਸ ਨਹੀਂ ਹੈਗਾ ਜੀ ਵੀ ਬਾਕੀ ਉਹ ਹੈ ਜੀ ਉਹ ਤਾਂ ਨਵ ਜੀ ਸਾਨੂੰ ਇੱਧਰ ਫੇਰ ਦੁਬਾਰੇ ਫੋਨ ਆਇਆ ਕਹਿੰਦੇ ਵੀ ਅਪਰੇਸ਼ਨ ਠੀਕ ਹੋ ਗਿਆ ਵੀ ਪਰ ਹੋਸਟ ਨਹੀਂ ਡਾਕਟਰ ਕੁਝ ਵੀ ਕਹਿ ਜਾਦੇ ਉਹ ਕਹਿੰਦੇ ਡਾਕਟਰ ਸਾਹਿਬ ਕਹਿੰਦੇ ਵੀ ਅਜ 72 ਘੰਟੇ ਦਾ ਕੁਝ ਨਹੀਂ ਕਹਿ ਸਕਦੇ ਇਹ 72 ਘੰਟਿਆਂ ਤੋਂ ਬਾਅਦ ਵੀ ਠੀਕ ਹੈ ਜਿਹੜੀ ਐਮ ਆਰ ਆਈ ਹੋਈ ਆ ਜੀ ਉਸ ਤੋਂ ਡਾਕਟਰ ਕਹਿ ਰਹੇ ਸੀ ਵੀ ਜਿਹੜੀ ਇਹਦੀ ਦਿਮਾਗੀ ਹਾਲਤ ਆ ਵੀ ਉਹ ਅਸੀਂ ਕਹਿ ਨਹੀਂ ਸਕਦੇ ਵੀ ਅੱਗੇ ਵਰਗੀ ਹੋ ਜਾਊਗੀ ਜਾਂ ਨਾ ਹੋ ਜਾਊਗੀ ਵੀ ਇਹਨੂੰ 6 ਮਹੀਨੇ ਵੀ ਲੱਗ ਸਕਦੇ ਆ ਹੋਸ ਹੋਣ ਨੂੰ ਹੋ ਜੇ ਮਹੀਨੇ ਚ ਠੀਕ ਹੋ ਜੇ ਵੀ ਕੋਈ ਜ਼ਿੰਮੇਵਾਰੀ ਨਹੀਂ ਜੀਏਗੀ ਉਦੋਂ ਬਾਅਦ ਜਿਹੜੀ ਐਮ ਆਰ ਆਈ ਫੇਰ ਹੋਈ ਆ ਜੀ ਉਹ ਤੇ ਡਾਕਟਰ ਕਹਿੰਦੇ ਵੀ ਜਿਹੜੇ ਦਿਮਾਗ ਦੀ ਸੋਜ ਆ ਬਹੁਤ ਵੱਧ ਚੁੱਕੀ ਆ ਵੀ ਜਿਹੜੇ ਫਿਰ ਸਾਨੂੰ ਪਰਸੋਂ ਰਾਤ ਨੂੰ ਜਿਹੜਾ ਫੋਨ ਆਇਆ ਜੀ ਉਸ ਤੇ ਕਹਿੰਦੇ ਵੀ ਜਿਹੜੇ ਦਿਮਾਗ ਦੇ ਸੈੱਲ ਨੇ ਉਹ ਖਤਮ ਹੋ ਕੇ ਵੀ ਮੂਹਰਾ ਹੀ ਨਾ ਕਰ ਰਹੀ ਆ ਰਹੇ ਨੇ ਵੀ ਬੈਂਟੀ ਤਾਂ ਲਾਉਣੀ ਪੈਣੀ ਆ ਜੀ ਵੀ ਹੁਣ ਅਸੀਂ ਇਹਨੂੰ ਹੋਰ ਵੇਟ ਨਹੀਂ ਕਰ ਸਕਦੇ ਹੈਗੇ ਉਸ ਤੋਂ ਬਾਅਦ ਜੀ 3 ਵਜੇ ਜਾ ਕੇ ਡੈਥ ਹੋ ਗਈ ਉਹ ਕਿੱਦਾਂ ਤੇ ਕਦੋਂ ਗਈ ਸੀ ਤੇ ਕਿੱਦਾਂ ਭੇਜਿਆ ਉਸ ਜੀ 22 ਦਸੰਬਰ ਨੂੰ ਦੀ ਫਲਾਈਟ ਸੀ ਇਹਦੀ ਸਟੱਡੀ ਕਰਨ ਗਈ ਸੀ ਜੀ ਇਹ ਰਿਸਟਡੀ ਕੰਪਲੀਟ ਹੋ ਗਈ ਸੀ ਜੀ ਲਾਸਟ ਸੈਮੈਸਟਰ ਐਨ ਤਾਂ ਇਹ ਪੂਰਾ ਹੋ ਗਿਆ ਤੇ ਉਹਨੇ ਦਰਖਾਸਤ ਪਰਮਿਟ ਅਪਲਾਈ ਕਰਿਆ ਸੀ ਜੀ ਉਹ ਤੋਂ ਬਾਅਦ ਜਦ ਇਹ ਬਿਮਾਰ ਹੋ ਗਈ ਜੀ ਤੁਹਾਡੀ ਗੱਲ ਆਖਰੀ ਕਦੋਂ ਹੋਈ ਬੇਟੀ ਨਾਲ ਸਾਡੀ ਜੀ ਮera 7 ਤਰੀਕ ਨੂੰ ਹੋਈ ਹੈ ਜੀ 8 ਨੂੰ ਤੱਕ ਫਿਰ ਕਾਨਫਰੈਂਸ ਤੇ ਸਾਡੀ ਹੋ ਨਹੀਂ ਪਾਈ ਇਹਦੇ ਨਾਲ ਗੱਲ ਹਾਂਜੀ 7 ਤਰੀਕ ਨੂੰ ਗੱਲ ਹੋਈ ਹੈ ਸਾਡੀ ਬੇਟੀ ਨੂੰ ਜਦੋਂ ਭੇਜਿਆ ਗਿਆ ਕਿ 17 ਕੋਈ ਲੋਨ ਲੱਤਾ ਸੀ ਕੋਈ ਬੈਂਕ ਤੋਂ ਜਾਂ ਆਪਣੇ ਕੁਝ ਜਮੀਨ ਇਹ ਕਰਕੇ ਇੱਕ ਤਾਂ ਜਿਹੜੀ ਸਾਡੀ ਪ੍ਰਾਪਰਟੀ ਸੀ ਜੀ ਉਹ ਵੇਚੀ ਦੀ ਅਸੀਂ ਨੇ ਫਿਰ ਉਸ ਤੋਂ ਬਾਅਦ ਜਿਹੜੀ ਅਸੀਂ ਦੂਜੇ ਸੈਮੈਸਟਰ ਦੀ फीस ਭੇਤੀ ਉਹ ਫਿਰ ਅਸੀਂ 5 ਲੱਖ ਦਾ ਲੋਨ ਲਿਆ ਸੀ ਵੈਸੇ ਤਾਂ ਇਹ ਛੋਚ ਰਹੀ ਦੀ ਅਸੀਂ ਕਹਿੰਦੇ ਵੀ ਪੁੱਤ ਤੂੰ ਸਟੱਡੀ ਕਰਨ ਗਈਆਂ ਤੂੰ ਸਟੱਡੀ ਕਰਾ ਸੀ ਤੇ ਅਸੀਂ ਹੱਲ ਕਰਨੇ ਨੇ ਅਸੀਂ ਕਿਵੇਂ ਮਰਜ਼ੀ ਕਰੀਏ ਵੀ ਤੂੰ ਇਹ ਚੀਜ਼ ਨਾ ਸੋਚ ਵੀ ਤੂੰ ਇਹ ਸਟੱਡੀ ਕਰਦੀਆਂ ਸਟੱਡੀ ਕਰ ਹੁਣ ਕੀ ਮੰਗ ਕਰਦੇ ਆ ਸਰਕਾਰ ਤੋਂ ਹਾਂਜੀ ਹਾਂ ਅਸੀਂ ਚਾਹੁੰਦੇ ਹਾਂ ਵੀ ਸਾਡੀ ਹੈਲਪ ਕੀਤੀ ਜਾਵੇ ਅਸੀਂ ਡੈੱਡ ਬੋਡੀ ਆ ਜਿਹੜੀ ਉਹ ਇੰਡੀਆ ਲੈ ਕੇ ਆ ਸੀ ਕੀ ਨਾਮ ਹੈ ਹਲਿੰਗੋ ਰੇ ਤੁਸੀਂ ਸਾਡੇ ਸਿਸਟਰ ਨਾਲ ਕਦੋਂ ਤੁਹਾਡੀ ਗੱਲ ਹੋਈ ਸੀਗੀ 5 ਨਵੰਬਰ ਨੂੰ ਆਮਕੱਤ ਆਮਾ ਡੇਵਿਸ ਤਾਂ ਪਰਾਂ ਉਹਨੇ ਇਹਨਾਂ ਤੋਂ ਪਹਿਲਾਂ ਹੀ ਹੋਈ ਹੈ ਉਹ ਤੋਂ ਬਾਅਦ ਨਹੀਂ ਹੋਈ ਕਦੇ ਵੀ ਬਰਡੇ ਵਾਲੇ ਦਿਨ ਗੱਲ ਹੋਈ ਸੀਗੀ ਆ ਠੀਕ ਸੀ ਗਿਆ ਤਾਂ ਦੋ ਐਂਟਿੰਗ ਸੀ ਵੀ ਤਾਂ ਜੀ ਜਿਹੜੀ ਬੇਟੀਆ ਪਿੰਡ ਦੀ ਸੀਗੀ ਉਹਦੇ ਫਰੰਟ ਦੇ ਡੈਥ ਹੋਈ ਕਿਦਾਂ ਦੇਖਦੇ ਹੋ ਸ਼ੀਰੋ ਲੈ ਕੇ ਇਹ ਬਹੁਤ ਮੰਨ ਭਾਗ ਹੈ ਜੀ ਪਰਿਵਾਰ ਦੇ ਲਈ ਵੀ ਸਾਡੇ ਨਗਰ ਦੇ ਲਈ ਵੀ ਕਿਉਂਕਿ ਇੱਕ ਇਹ ਬੱਚਾ ਸੀ ਜਿਹੜਾ ਗੋਡ ਗਿਫਟਡ ਬੱਚਾ ਸੀ ਆਪਣੇ ਹਾਲਾਤਾਂ ਨਾਲ ਲੜਿਆ ਤੇ ਪਰਿਵਾਰ ਨੇ ਵੀ ਜਿੰਨਾ ਬਾਅਦ ਲੱਗਦੀ ਸੀ ਆਪਣੇ ਬਿੱਤ ਤੋਂ ਵੱਧ ਜਿਵੇਂ ਦੱਸਿਆ ਹੈ ਨਾ ਗੁਰਪ੍ਰੀਤ ਸਿੰਘ ਜੀ ਨੇ ਕਰਜ਼ਾ ਜ਼ਮੀਨ ਵੇਚਣ ਤੋਂ ਬਾਅਦ ਵੀ ਕਰਜ਼ਾ ਚੱਕ ਕੇ ਬੱਚੇ ਦੀ ਪੜ੍ਹਾਈ ਪੂਰੀ ਕਰਵਾਈ ਹੈ ਤੇ ਬੱਚੇ ਨੇ ਵੀ ਆਪਣੀ ਪੜ੍ਹਾਈ ਪੂਰੀ ਕਰਕੇ ਹਫ਼ਤਾ ਖੰਡ ਤੋਂ ਪਹਿਲਾਂ ਪੜ੍ਹਾਈ ਪੂਰੀ ਕਰਕੇ ਵਰਕ ਪਰਮਿਟਮੈਂਟਲੀ ਐਲੀਜੀਬਲ ਹੋ ਗਿਆ ਸੀ ਪਰ ਕੁਦਰਤ ਦੀ ਦੇੜੀ ਦਾ ਨਹੀਂ ਲਈ ਜਾ ਸਕੀ ਇਹ ਕਿਉਂਕਿ ਹੁਣ ਅੱਜ ਉਹ ਬੱਚੇ ਨੇ ਪਰਿਵਾਰ ਦਾ ਸਾਰਾ ਬਣਨਾ ਸੀ ਪਰਿਵਾਰ ਨੇ ਆਪਣਾ ਸਭ ਕੁਝ ਇਸ ਆਸਤੇ ਕਿ ਬੱਚਾ ਇਹਦੇ ਚੰਗੇ ਭਵਖ ਲਈ ਤੇ ਜਿਹੜਾ ਇੱਕ ਬੱਚੀ ਹੋਰ ਵੀ ਹੈ ਛੋਟੀ ਇਸ ਤੋਂ ਵੀ ਉਹ ਉਹਦੇ ਵਾਸਤੇ ਵੀ ਬੱਚਾ ਜਿਹੜਾ ਇਹਨਾਂ ਇਹਨਾਂ ਦੇ ਵੀ ਵਿੜਾਪੇ ਦਾ ਸਾਰਾ ਬਣੂਗਾ ਸਾਰੀ ਪੂੰਜੀ ਹੈ ਜਿਹੜਾ ਜੋ ਵੀ ਉਹ ਵਿੱਤ ਤੋਂ ਵੱਧ ਆਪਣੇ ਤੋਂ ਲਾ ਸਕਦੇ ਸੀ ਲਾਤੀ ਪਰ ਜਿਹੜੇ ਇਹ ਮੰਦਪਾਗੀ ਘਟਨਾ ਨੇ ਪਰਿਵਾਰ ਤਾਂ ਜੁੜ ਕੇ ਰੱਖੀ ਰੱਖਿਆ ਨਾਲ ਸਾਡਾ ਜਿਹੜਾ ਸਾਰਾ ਨਗਰ ਵੀ ਇਸ ਦੁੱਖ ਨੂੰ ਜਿਹੜਾ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਤੇ ਅਸੀਂ ਤਾਂ ਇੱਕੋ ਇੱਕ ਬੇਨਤੀ ਕਰਦੇ ਹਾਂ ਐਨ ਆਰ ਆਈ ਡਿਪਾਰਟਮੈਂਟ ਇੰਡੀਆ ਦਾ ਜਿਹੜਾ ਜਾਂ ਸਾਡੀ ਪੰਜਾਬ ਸਰਕਾਰ ਹੈ ਕਿ ਕਿ ਇੱਕ ਤਾਂ ਇਹ ਹੁੰਦਾ ਵੀ ਆਪਾਂ ਇਹ ਮੰਗ ਕਰਦੇ ਆ ਕਿ ਕਿਸੇ ਕਰਕੇ ਵੀ ਕੋਈ ਲਾਲਚ ਦੇ ਇਹ ਤਾਂ ਹੁਣ ਬੱਚੇ ਤੇ ਸਾਰਾ ਕੁਝ ਲਾਈ ਬੈਠੇ ਆ ਤੇ ਬੱਚੇ ਨੇ ਵੀ ਆਪਣੇ ਵੱਲੋਂ ਜਿਹੜੀ ਪੂਰੀ ਪੂਰੀ ਬਾਹ ਲਾਈ ਆ ਤੇ ਹੁਣ ਪਰਿਵਾਰ ਬੇਵਸ ਹੈ ਇੱਕੋ ਇੱਕ ਬੇਨਤੀ ਆ ਐਨ ਆਰ ਆਈ ਐਨ ਆਰ ਆਈ ਭਾਈਚਾਰੇ ਨੂੰ ਭਾਰਤ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਕਿ ਪਰਿਵਾਰ ਦੀ ਬਦ ਤੋਂ ਬਦ ਮਦਦ ਕੀਤੀ ਜਾਵੇ ਤਾਂ ਜੋ ਸਾਡੇ ਜਿਹੜੇ ਛੋਟੀ ਬੱਚੀ ਆ ਉਹਦਾ ਵੀ ਖਰੀ ਸੁਰੱਖਿਅਤ ਹੋਵੇ ਤੇ ਇਹਨਾਂ ਦਾ ਬੜੇ ਪਏ ਦੀ ਜਿਹੜੀ ਡੰਗੋਰੀ ਆ ਉਹ ਵੀ ਕੋਈ ਥੋੜੀ ਚੱਲਦੀ ਰਹਿ ਜਵੇ ਦੇਖਿਆ ਜਾਵੇ ਤਾਂ ਲਗਾਤਾਰ ਪੰਜਾਬ ਦੀ ਨੌਜਵਾਨ ਪੀੜ੍ਹੀ ਦੇ ਵਿੱਚ ਬਾਹਰ ਜਾਣ ਦੀ ਹੋੜ ਲੱਗੀ ਹੋਈ ਹੈ ਕਿਉਂਕਿ ਇੱਥੇ ਉਹਨਾਂ ਨੂੰ ਕੰਮਕਾਜ ਨਹੀਂ ਮਿਲ ਰਿਹਾ ਪੜ੍ਹਾਈਆਂ ਕਰਨ ਦੇ ਬਾਵਜੂਦ ਵੀ ਉਹ ਬੇਰੁਜ਼ਗਾਰ ਨੇ ਜਿਹਦੇ ਚੱਲਦੇ ਰੋਜ਼ਗਾਰ ਦੀ ਭਾਲ ਦੇ ਵਾਸਤੇ ਉਹ ਵਿਦੇਸ਼ਾਂ ਵਿੱਚ ਜਾ ਰਹੇ ਨੇ ਬਿਊਰੋ ਰਿਪੋਰਟ ਅਖੰਡ